ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਦੋ ਜਾਨਵਰ ਲੈ ਕੇ ਆਏ ਆ। ਇੱਕ ਬਸ਼ੇਰੀ ਆ ਸੇਲ ਵਾਸਤੇ, ਜਿਹਦੀ ਤੁਸੀਂ ਸਕਰੀਨ ਤੇ ਫੋਟੋ ਦੇਖ ਰਹੇ ਹੋ, ਤੇ ਰੇਟ ਵੀ ਬਹੁਤ ਜਾਇਜ਼ ਮੰਗਿਆ ਮਾਲਕ ਵੀਰਾਂ ਨੇ। ਕੀ ਮੁੱਲ ਕਰਦੇ ਆ ਉਹ ਅੱਗੇ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਤੇ ਇੱਕ ਮਿੱਤਰੋ ਆਪਾਂ ਸਟਾਲੀਅਨ ਲੈ ਕੇ ਆਏ ਆ, ਇਹਦੀ ਸਟੱਡ ਸਰਵਿਸ ਓਪਨ ਕੀਤੀ ਆ ਮਾਲਕ ਵੀਰਾਂ ਨੇ। ਜੇ ਕੋਈ ਵੀਰ ਚੰਗੇ ਪੈਸੇ ਦਊਗਾ ਸੇਲ ਵੀ ਕਰ ਦੇਣਗੇ ਮਾਲਕ ਵੀਰ। ਤੇ ਕਿੰਨੀ ਫੀਸ ਆ, ਕੀ ਉਮਰ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਲਗਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਬਸ਼ੇਰੀ ਬਾਰੇ। ਸ਼ੌਕੀਨ ਬਹੁਤ ਆ ਮਿੱਤਰੋ, ਅੱਗੇ ਆਪਾਂ ਫੋਟੋ ਲਾਈ ਹੋਈ ਆ, ਤੁਸੀਂ ਚੈੱਕ ਕਰ ਲਓ। ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਹੱਡਾਂ ਪੈਰਾਂ ਦੀ ਓਕੇ ਆ, ਬਾਲ ਭੌਰੀਆਂ ਦੀ ਕਲੀਅਰ। ਜੇ ਆਪਾਂ ਉਮਰ ਦੀ ਗੱਲ ਕਰੀਏ ਤਾਂ ਦੋ ਦੰਦ ਹਜੇ ਲੱਗੀ ਆ, ਤੀਹ ਮਹੀਨਿਆਂ ਦੇ ਨੇੜੇ ਤੇੜੇ ਉਮਰ ਆ, ਅਠਵੰਜਾ ਪਲੱਸ ਹਾਈਟ ਕਰ ਗਈ, ਬਾਲ ਭੌਰੀਆਂ ਦੀ, ਹੱਡਾਂ ਪੈਰਾਂ ਦੀ ਓਕੇ ਆ, ਸਾਊ ਬਹੁਤ ਆ। ਤੇ ਬਾਈ ਕਹਿੰਦਾ ਸੀ ਜਿਵੇਂ ਮਰਜ਼ੀ ਜਵਾਕ ਲਈ ਫਿਰਨ, ਸਾਊ ਸੀਲ ਆ, ਮਜ਼ਬੂਤ ਬਹੁਤ ਆ ਪਿੱਠ ਪੁੜੇ ਦੀ, ਬਾਲ ਭੌਰੀਆਂ, ਹੱਡਾਂ ਪੈਰਾਂ ਦੀ ਓਕੇ ਆ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਬਾਈ ਵਰਗਿਆਂ ਦਾ ਭਦੌੜ ਕੋਲੇ ਪਿੰਡ ਆ ਤਲਵੰਡੀ, ਜ਼ਿਲ੍ਹਾ ਬਰਨਾਲਾ। ਤੇ ਮੁੱਲ ਮਾਲਕ ਵੀਰ ਕਰਦੇ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ, ਬਾਕੀ ਇਹ ਚੋਂ ਮੌਕੇ 'ਤੇ ਮਾਨਤਾਨ ਹੋ ਜਾਊਗਾ। ਤੇ ਬਲੱਡ ਲਾਈਨ ਬਾਈ ਕਹਿੰਦਾ ਸੀ ਆਪਾਂ ਬਸ਼ੇਰੀ ਖਰੀਦੀ ਸੀਗੀ, ਰੋਬਨ ਘੋੜੇ ਦੀ ਕਹਿ ਕੇ ਦਿੱਤੀ ਆ ਆਪਾਂ ਨੂੰ, ਪਰ ਆਪਾਂ ਕਨਫਰਮ ਨਹੀਂ ਕਹਿ ਸਕਦੇ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਆਪਾਂ ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਤੇ ਇੱਕ ਮਾਲਕ ਵੀਰਾਂ ਦੀ ਰਿਕੁਐਸਟ ਸੀਗੀ ਕਿ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਬਾਈ ਫੋਨ ਉਹੀ ਲਾਇਓ ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਤੇ ਟਾਈਮ ਪਾਸ ਵਾਲਾ ਫੋਨ ਨਾ ਲਾਇਓ, ਇਹ ਰਿਕੁਐਸਟ ਆ ਮਾਲਕ ਵੀਰਾਂ ਦੀ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਬਹੁਤ ਸੋਹਣਾ ਮਾਰਵਾੜੀ ਸਟਾਲੀਅਨ ਲੈ ਕੇ ਆਏ ਆ, ਇਹਦਾ ਨਾਂ ਹੈਗਾ ਸ਼ਕਤੀ। ਇਹ ਦੇਵਰਾਜ ਰਣੀ ਵਾਲੇ ਦਾ ਡਾਇਰੈਕਟ ਬੱਚਾ ਹੈਗਾ, ਪ੍ਰੂਫ ਵਗੈਰਾ ਤੁਹਾਨੂੰ ਮਿਲ ਜਾਣਗੇ। ਤਰੇਹਠ ਪਲੱਸ ਹਾਈਟ ਆ ਤੇ ਜ਼ਿਲ੍ਹਾ ਹੈਗਾ ਮਾਲਕ ਵੀਰਾਂ ਦਾ ਮੁਕਤਸਰ। ਤੇ ਇਹਨਾਂ ਨੇ ਸਟੱਡ ਸਰਵਿਸ ਓਪਨ ਕੀਤੀ ਆ, ਗਿਆਰਾਂ ਹਜ਼ਾਰ ਰੁਪਈਆ ਫੀਸ ਆ। ਜੇ ਕੋਈ ਵੀਰ ਮਾਰਵਾੜੀ ਘੋੜੀ ਮੇਟ ਕਰਵਾਉਣਾ ਚਾਹੁੰਦਾ ਹੋਵੇ ਤਾਂ ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰਕੇ ਸਟੱਡ ਸਰਵਿਸ ਲੈ ਸਕਦੇ ਹੋ। ਤੇ ਸੇਲ ਵੀ ਕਰ ਦੇਣਗੇ ਮਾਲਕ ਵੀਰ, ਜੇ ਕੋਈ ਚੰਗੇ ਪੈਸੇ ਭਰੂਗਾ, ਚੰਗੀ ਕੀਮਤ 'ਤੇ ਮਾਲਕ ਵੀਰ ਇਹਨੂੰ ਸੇਲ ਕਰ ਦੇਣਗੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਗਾ, ਸੈਕਿੰਡ ਪੋਜੀਸ਼ਨ ਆਈ ਹੋਈ ਹੈ ਇਹਦੀ ਦੋ ਹਜ਼ਾਰ ਬਾਈ 'ਚ, ਸ਼ੋਅ ਜਿੱਤਿਆ ਹੋਇਆ ਘੋੜਾ ਗਾ। ਉਹ ਤੁਹਾਨੂੰ ਮਾਲਕ ਵੀਰਾਂ ਤੋਂ ਪ੍ਰੂਫ ਮਿਲ ਜਾਣਗੇ, ਸਰਟੀਫਿਕੇਟ ਦਿਖਾ ਦੇਣਗੇ ਤੁਹਾਨੂੰ, ਮੈਡਲ ਵਗੈਰਾ ਸਾਰਾ ਕੁਛ ਮਾਲਕ ਵੀਰਾਂ ਤੋਂ ਮਿਲ ਜੂਗਾ। ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਮਾਲਕ ਵੀਰਾਂ ਦਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।